ਕਿਸਾਨ ਅੰਦੋਲਨ ਤੋਂ ਇਦਾਂ ਲੱਗਦਾ ਕਿ ਜਿਹੜੀ ਕੇਂਦਰ ਸਰਕਾਰ ਹੈ, ਇਹ ਡਰ ਗਈ ਹੈ। ਹਾਲਾਂਕਿ ਕੇਂਦਰ ਸਰਕਾਰ ਨੇ ਸੂਬੇ ਸਰਕਾਰ ਨੂੰ ਇਹ ਗੱਲ ਆਖੀ ਹੋਈ ਹੈ ਕਿ ਪੁਖਤਾ ਪ੍ਰਬੰਧ ਕਰੋ, ਕਿਤੇ ਕਿਸਾਨ ਜਿਹੜੇ ਆ ਇਹ ਦਿੱਲੀ ਨਾ ਪਹੁੰਚ ਜਾਣ। ਜੇ ਕਿਤੇ ਇਹ ਦਿੱਲੀ ਪਹੁੰਚ ਗਏ, ਇਹਨਾਂ ਨੇ ਧਰਨੇ ਲਾ ਲਏ, ਤਾਂ ਪਹਿਲਾਂ ਵਰਗਾ ਹਾਲ ਨਾ ਹੋਵੇ। ਇਹ ਨਾ ਹੋਵੇ ਵੀ ਫੇਰ ਇਹ ਜਿਹੜੀਆਂ ਸੜਕਾਂ ਨੇ ਇਹ ਜਾਮ ਹੋ ਜਾਣ, ਸਾਲ-ਸਾਲ, ਡੇਢ ਡੇਢ ਸਾਲ ਜਿਹੜੇ ਕਿਸਾਨ ਆ ਇਹ ਬੈਠੇ ਰਹਿਣ। ਇਸੇ ਦੇ ਚੱਲਦਿਆਂ ਕੇਂਦਰ ਸਰਕਾਰ ਨੇ ਦਿੱਲੀ ਦੀ ਆਮ ਆਦਮੀ ਪਾਰਟੀ ਸਰਕਾਰ ਨੂੰ ਇੱਕ ਪ੍ਰਪੋਜ਼ਲ ਦਿੱਤੀ। ਉਹਨਾਂ ਨੇ ਕਿਹਾ ਕਿ ਤੁਸੀਂ ਰਾਜੀਵ ਗਾਂਧੀ ਬਵਾਨਾ ਸਟੇਡੀਅਮ ਜਿਹੜਾ ਹੈਗਾ, ਇਹਨੂੰ ਅਸਥਾਈ ਤੌਰ ਦੇ ਉੱਤੇ ਜੇਲ੍ਹ 'ਚ ਕਨਵਰਟ ਕਰ ਦਿਓ। ਪਰ ਦਿੱਲੀ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਇਸ ਪ੍ਰਸਤਾਵ ਨੂੰ ਖਾਰਜ ਕਰ ਦਿੱਤਾ। ਉਹਨਾਂ ਕਿਹਾ ਕਿ ਅਸੀਂ ਬਵਾਨਾ ਸਟੇਡੀਅਮ ਨੂੰ ਜੇਲ੍ਹ ਦੇ ਵਿੱਚ ਤਬਦੀਲ ਨਹੀਂ ਕਰਾਂਗੇ, ਤੁਹਾਨੂੰ ਕਿਸਾਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ। ਤੁਸੀਂ ਇਸ ਤਰ੍ਹਾਂ ਕਰਕੇ ਉਹਨਾਂ ਦੇ ਨਾਲ ਜਿਹੜਾ ਖਿਲਵਾੜ ਕਰ ਰਹੇ ਹੋ, ਉਹ ਤਾਂ ਪਹਿਲਾਂ ਹੀ ਦੁਖੀ ਨੇ, ਉਹ ਤਾਂ ਪਹਿਲਾਂ ਹੀ ਅੱਕੇ ਸੱਤੇ ਨੇ। ਬਜਾਏ ਕਿ ਤੁਸੀਂ ਉਹਨਾਂ ਦੇ ਮਸਲੇ ਹੱਲ ਕਰੋ, ਤੁਸੀਂ ਇਹ ਕਹਿ ਰਹੇ ਹੋ ਵੀ ਇਹ ਜਿਹੜਾ ਸਟੇਡੀਅਮ ਹੈ ਇਹਨੂੰ ਜੇਲ੍ਹ ਬਣਾ ਦਈਏ ਤੇ ਕਿਸਾਨ ਜਿਹੜੇ ਦਿੱਲੀ ਪਹੁੰਚ ਜਾਣ, ਅਸੀਂ ਉਹਨਾਂ ਨੂੰ ਇੱਥੇ ਡੱਕ ਦਈਏ। ਸੋ ਜਿੱਥੇ ਇੱਕ ਪਾਸੇ ਜਿਹੜੀ ਕੇਂਦਰ ਸਰਕਾਰ ਹੈ ਉਹਨੇ ਸੂਬਾ ਸਰਕਾਰਾਂ ਨੂੰ ਸਖਤ ਹਦਾਇਤ ਕੀਤੀ ਹੋਈ ਆ ਵੀ ਬੈਰੀਗੇਟਿੰਗ ਕਰ ਦਿਓ, ਕੰਡਿਆਲੀਆਂ ਤਾਰਾਂ ਵਿਛਾ ਦਿਓ, ਕਿੱਲਾਂ ਵਿਛਾ ਦਿਓ ਸੜਕਾਂ ਦੇ ਉੱਤੇ, ਤਾਂ ਜੋ ਕਿਸਾਨ ਜਿਹੜੇ ਆ ਇਹ ਆਪਣੀਆਂ ਟਰੈਕਟਰ ਟਰਾਲੀਆਂ, ਜੇਸੀਬੀ ਮਸ਼ੀਨਾਂ ਲੈ ਕੇ ਉੱਥੇ ਨਾ ਪਹੁੰਚਣ। ਤੇ ਇਸ ਸਭ ਦੇ ਵਿੱਚ ਇਹ ਵੀ ਪ੍ਰਸਤਾਵ ਦੇ ਦੇਣਾ ਕਿ ਉਹ ਹਾਲੇ ਕਿਸਾਨ ਜਿਹੜੇ ਆ ਉਹ ਦਿੱਲੀ ਪਹੁੰਚੇ ਨਹੀਂ ਆ, ਇਹ ਤੋਂ ਪਹਿਲਾਂ ਹੀ ਇਹ ਗੱਲ ਕਹਿ ਦੇਣੀ ਕਿ ਜਿਹੜਾ ਸਟੇਡੀਅਮ ਹੈ ਇਹਨੂੰ ਅਸਥਾਈ ਰੂਪ ਦੇ ਵਿੱਚ ਜੇਲ੍ਹ 'ਚ ਕਨਵਰਟ ਕਰ ਦਿਓ। ਸੋ ਇਦਾਂ ਲੱਗਦਾ ਵੀ ਕਿਤੇ ਨਾ ਕਿਤੇ ਕੇਂਦਰ ਸਰਕਾਰ ਜਿਹੜੀ ਹੈ ਉਹ ਬੈਕਫੁੱਟ ਤੇ ਆ ਗਈ ਹੈ। ਉਹਨਾਂ ਨੂੰ ਇਦਾਂ ਲੱਗਦਾ ਕਿ ਕਿਸਾਨਾਂ ਨੂੰ ਨਹੀਂ ਰੋਕਿਆ ਜਾ ਸਕਦਾ ਦਿੱਲੀ ਆਉਣ ਤੋਂ। ਕਿਸਾਨ ਜਿਹੜੇ ਆ, ਜਿੱਦਾਂ ਇਹ ਪਿਛਲੀ ਵਾਰੀ ਜਦੋਂ 2020 ਦੇ ਵਿੱਚ ਇਹ ਧਰਨਾ ਲੱਗਾ ਸੀਗਾ, ਉਦੋਂ ਜਿੱਦਾਂ ਇਹ ਬੈਰੀਗੇਟਿੰਗ ਤੋੜ ਕੇ, ਜਿੱਦਾਂ ਉਦੋਂ ਵੀ ਕਈ ਹਰਡਲਸ ਬਣਾਈਆਂ ਗਈਆਂ ਸੀਗੀਆਂ, ਇਹ ਸਭ ਕੁਝ ਤੋੜ ਕੇ ਜਦੋਂ ਦਿੱਲੀ ਪਹੁੰਚ ਗਏ ਸੀ, ਕਿਤੇ ਇਸ ਵਾਰ ਵੀ ਇਦਾਂ ਨਾ ਹੋਵੇ। ਇਸ ਕਰਕੇ ਜਦੋਂ ਇਹ ਪ੍ਰਸਤਾਵ ਕੇਜਰੀਵਾਲ ਸਰਕਾਰ ਨੂੰ ਦਿੱਤਾ ਗਿਆ ਤਾਂ ਦਿੱਲੀ ਦੇ ਹੋਮ ਮਿਨਿਸਟਰ ਕੈਲਾਸ਼ ਗਹਿਲੋਤ ਨੇ ਚੀਫ ਸੈਕਟਰੀ ਨਰੇਸ਼ ਕੁਮਾਰ ਨੂੰ ਇਹ ਪ੍ਰਸਤਾਵ ਮੰਨਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਚੀਫ ਸੈਕਟਰੀ ਨਰੇਸ਼ ਕੁਮਾਰ ਹੋਣਾਂ ਨੂੰ ਕਿਹਾ ਕਿ ਇਹ ਬਿਲਕੁਲ ਗਲਤ ਗੱਲ ਹੈ, ਕਿਸਾਨਾਂ ਨਾਲ ਇਦਾਂ ਬਿਲਕੁਲ ਨਹੀਂ ਕੀਤਾ ਜਾਣਾ ਚਾਹੀਦਾ, ਸਗੋਂ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਸ ਨੂੰ ਮੰਨ ਲੈਣਾ ਚਾਹੀਦਾ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਜਦੋਂ 2020 ਦੇ ਵਿੱਚ ਅੰਦੋਲਨ ਹੋਇਆ ਸੀ, ਉਸ ਵੇਲੇ ਵੀ ਜਦੋਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਸੀਗੇ, ਉਹ ਧਰਨਿਆਂ ਦੇ ਉੱਤੇ ਜਾਂਦੇ ਹੁੰਦੇ ਸੀਗੇ। ਤਾਂ ਇੱਕ ਵਾਰ ਫੇਰ ਜਿਹੜਾ ਕੇਜਰੀਵਾਲ ਸਰਕਾਰ ਆ ਉਹ ਕਿਸਾਨਾਂ ਦੇ ਨਾਲ ਖੜੀ ਦਿਖਾਈ ਦੇ ਰਹੀ ਹੈ। ਇਸੇ ਦੇ ਚੱਲਦਿਆਂ ਅਰਵਿੰਦ ਕੇਜਰੀਵਾਲ ਹੋਣਾਂ ਨੇ ਇਹ ਜਿਹੜਾ ਪ੍ਰਸਤਾਵ ਮੰਨਣ ਤੋਂ ਇਨਕਾਰ ਕਰ ਦਿੱਤਾ ਔਰ ਉਹਨਾਂ ਨੇ ਇਹ ਕਿਹਾ ਕਿ ਸਗੋਂ ਕੇਂਦਰ ਸਰਕਾਰ ਨੂੰ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਉਹ ਮੰਨ ਲੈਣੀਆਂ ਚਾਹੀਦੀਆਂ, MSP ਦੇ ਉੱਤੇ ਜਿਹੜੀ ਉਹ ਕਾਨੂੰਨ ਜਿਹੜਾ ਬਣਾਇਆ ਗਿਆ ਉਹਨੂੰ ਲਾਗੂ ਕੀਤਾ ਜਾਣਾ ਚਾਹੀਦਾ, ਨਾਲ ਦੀ ਨਾਲ ਇਹਨਾਂ ਦੇ ਉੱਤੇ ਜਿਹੜੇ ਪਰਚੇ ਕੀਤੇ ਗਏ ਆ ਉਹ ਰੱਦ ਕੀਤੇ ਜਾਣੇ ਚਾਹੀਦੇ ਆ। ਸੋ ਇੱਥੇ ਇੱਕ ਸਵਾਲ ਇਹ ਵੀ ਬੜਾ ਵੱਡਾ ਖੜਾ ਹੁੰਦਾ ਕਿ ਕੇਂਦਰ ਸਰਕਾਰ ਜਿਹੜੀ ਆ ਉਹਨੂੰ ਹੁਣ ਇਦਾਂ ਲੱਗਦਾ ਕਿ ਉਹਨਾਂ ਵੱਲੋਂ ਸਾਰੀਆਂ ਜਿਹੜੇ ਸਾਮ ਦਾਮ ਦੰਡ ਭੇਦ ਅਪਣਾਏ ਗਏ ਆ, ਉਹ ਕਿਤੇ ਫੇਲ ਹੁੰਦੇ ਦਿਖਾਈ ਦੇ ਰਹੇ ਆ। ਇਸੇ ਦੇ ਚੱਲਦਿਆਂ ਉਹਨਾਂ ਪਹਿਲਾਂ ਹੀ ਇਹ ਪ੍ਰਬੰਧ ਕਰ ਲਏ ਆ ਵੀ ਅਸਥਾਈ ਜੇਲ੍ਹਾਂ ਬਣਾ ਦਿਓ, ਜੇ ਕਿਸਾਨ ਜਿਹੜੇ ਦਿੱਲੀ ਪਹੁੰਚ ਜਾਂਦੇ ਆ ਤਾਂ ਇਹਨਾਂ ਨੂੰ ਉਹਨਾਂ ਜੇਲ੍ਹਾਂ ਦੇ ਵਿੱਚ ਜਿਹੜਾ ਰੱਖਿਆ ਜਾਵੇ। ਪਰ ਕੇਜਰੀਵਾਲ ਸਰਕਾਰ ਨੇ ਕਿਸਾਨਾਂ ਦਾ ਪੱਖ ਪੂਰਦਿਆਂ, ਕਿਸਾਨ ਜਥੇਬੰਦੀਆਂ ਦੇ ਨਾਲ ਖੜੇ ਹੁੰਦਿਆਂ, ਅੰਨਦਾਤਾ ਦੇ ਨਾਲ ਖੜੇ ਹੁੰਦਿਆਂ ਇਹ ਇੱਕ ਵੱਡਾ ਫੈਸਲਾ ਲਿਆ। ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਕਿਸੇ ਵੀ ਸਟੇਡੀਅਮ ਨੂੰ ਜਿਹੜਾ ਉਹ ਜੇਲ੍ਹ ਦੇ ਵਿੱਚ ਤਬਦੀਲ ਨਹੀਂ ਕੀਤਾ ਜਾਏਗਾ। ਹਾਲਾਂਕਿ ਕੇਂਦਰ ਵੱਲੋਂ ਜਿਹੜਾ ਰਾਜੀਵ ਗਾਂਧੀ ਸਥਿਤ ਬਵਾਨਾ ਸਟੇਡੀਅਮ ਹੈਗਾ, ਉਹਨੂੰ ਅਸਥਾਈ ਜੇਲ੍ਹ ਦੇ ਵਿੱਚ ਕਨਵਰਟ ਕਰਨ ਦੀ ਇੱਕ ਤਜਵੀਜ਼ ਜਿਹੜੀ ਆ ਉਹ ਕੇਜਰੀਵਾਲ ਸਰਕਾਰ ਨੂੰ ਦਿੱਤੀ ਗਈ ਸੀ, ਪਰ ਇਸ ਪ੍ਰਸਤਾਵ ਨੂੰ, ਇਸ ਪ੍ਰਪੋਜ਼ਲ ਨੂੰ ਆਮ ਆਦਮੀ ਪਾਰਟੀ ਨੇ ਸਿਰੇ ਤੋਂ ਖਾਰਿਜ ਕਰ ਦਿੱਤਾ।
Subscribe to Oneindia channel and never miss an update.